ਐਕਸਾਈਟਮੈਂਟ ਵੀ ਹੈ, ਲੇਕਿਨ ਦਿਲ ਦੀਆਂ ਧੜਕਣਾਂ ਵਧੀਆਂ ਹੋਈਆਂ ਨੇ, ਪਾਠ ਕੀਤੇ ਜਾ ਰਹੇ ਨੇ, ਇੱਥੇ ਦੁਆਵਾਂ ਕੀਤੀਆਂ ਜਾ ਰਹੀਆਂ ਨੇ, ਕਿਉਂਕਿ ਹੁਣ ਕੁਝ ਹੀ ਸੈਕਿੰਡ ਬਚੇ ਨੇ, ਇਹ ਮੈਚ ਜਿਹੜਾ ਹੈ ਉਹ ਖਤਮ ਹੋ ਜਾਏਗਾ।
ਗਵਾਹੀ ਭਰਦੀਆਂ ਨੇ ਕਿ ਇੰਟਰਨੈਸ਼ਨਲ ਹਾਕੀ ਪਲੇਅਰਸ ਕੋ ਜਿਹੜੇ ਇਕਵਿਪਮੈਂਟਸ ਨੇ, ਖਾਸ ਤੌਰ ਤੇ ਹਾਕੀ ਸਟਿੱਕ ਹੈ, ਉਹਨੂੰ ਬਣਾਉਣ ਵਾਸਤੇ ਕਿਸ ਤਰੀਕੇ ਦੇ ਨਾਲ ਜਿਹੜੀ ਹੈ ਕਿ ਉਹ ਮਿਹਨਤ ਕੀਤੀ ਜਾਂਦੀ ਹੈ।
ਭਾਰਤ ਨੇ ਇੱਥੇ ਦੋ ਲਗਾਤਾਰ ਜਾਰੀ ਹੈ।
ਇਸ ਵਕਤ ਅਲਫਾ ਦੇ ਅਲਫਾ ਹਾਕੀ ਦੇ ਐਮਡੀ ਜਤਿਨ ਮਹਾਜਨ ਵੀ ਇੱਥੇ ਮੌਜੂਦ ਨੇ।
ਦੋ ਹਜ਼ਾਰ ਵੀਹ ਦੇ ਵਾਂਗ ਇਸ ਵਾਰ ਵੀ ਬ੍ਰੌਂਜ਼ ਮੈਡਲ ਜ਼ਰੂਰ ਆਵੇ, ਕਿਉਂਕਿ ਸੈਮੀਫਾਈਨਲ ਦੇ ਵਿੱਚ ਮਿਲੀ ਹਾਰ ਤੋਂ ਬਾਅਦ ਗੋਲਡ ਮੈਡਲ ਦਾ ਸੁਪਨਾ ਜ਼ਰੂਰ ਟੁੱਟਿਆ ਸੀ।
ਮਹਾਜਨ ਸਾਹਿਬ, ਅਲਫਾ ਹਾਕੀ ਅੱਜ ਦੇ ਦਿਨਾਂ ਦੇ ਵਿੱਚ ਜਿਹੜਾ ਕਿ ਉਹ ਜ਼ਰੂਰ ਆਪਣੀ ਧੱਕ ਪਾਉਂਦੀ ਪਈ ਹੈ ਪੈਰਿਸ ਓਲੰਪਿਕ ਦੇ ਵਿੱਚ, ਕੋਲ ਖੜੇ ਹੋ ਕੇ ਤਿਆਰੀ ਕਰਵਾ ਰਹੇ ਹੋ।
ਪਰ ਅੱਜ ਜਿਸ ਤਰ੍ਹਾਂ ਦੇ ਨਾਲ ਪਿਤਾ ਸਰਬਜੀਤ ਥਾਰਾ ਨੇ ਦੱਸਿਆ ਕਿ ਸਵੇਰੇ ਗੱਲ ਹੋਈ ਟੀਮ ਦੇ ਨਾਲ, ਹਰਮਨਪ੍ਰੀਤ ਦੇ ਨਾਲ, ਤਾਂ ਉਹਨੇ ਇਹ ਕਿਹਾ ਆਪਦੇ ਫਾਦਰ ਨੂੰ ਕਿ ਤੁਸੀਂ ਚਿੰਤਾ ਨਾ ਕਰੋ, ਟੀਮ ਮੈਚ ਹਾਰਨ ਤੋਂ ਬਾਅਦ ਜ਼ਰੂਰ ਨਿਰਾਸ਼ ਸੀ, ਪਰ ਅੱਜ ਹੌਸਲੇ ਬੁਲੰਦ ਹੈ, ਬ੍ਰੌਂਜ਼ ਮੈਡਲ ਜਿੱਤ ਕੇ ਦੇਸ਼ ਦੀ
ਥੋੜੀ ਮੈਂ ਕਹਾਣੀ ਜਾਣਨੀ ਚਾਹਾਂਗਾ। ਪੈਰਿਸ ਓਲੰਪਿਕ ਦੇ ਵਿੱਚ ਕਈ ਖਿਡਾਰੀ ਨੇ, ਤਕਰੀਬਨ ਦਸ ਕੁ ਖਿਡਾਰੀ ਹੋਣਗੇ ਜਿਹੜੇ ਹਾਕੀ ਦੇ ਅਲਫਾ ਹਾਕੀ ਨਾਲ ਖੇਡਦੇ ਪਏ ਨੇ। ਇੰਟਰਨੈਸ਼ਨਲ ਸਟੈਂਡਰਡਸ ਨੂੰ ਮੈਚ ਕਰਨ ਵਾਸਤੇ ਕਿਸ ਤਰੀਕੇ ਦੀ ਤਿਆਰੀ ਹੈ ਤੇ ਖਾਸ ਤੌਰ ਤੇ ਮੈਨੂਫੈਕਚਰਿੰਗ, ਕਿਉਂਕਿ ਇਹ ਪਹਿਲਾ ਸਟੈਪ ਹੈ
ਦੇਖੋ ਜੀ, ਇੰਟਰਨੈਸ਼ਨਲ ਜਿਹੜੀ ਟੂਰਨਾਮੈਂਟ ਉੱਤੇ ਹਾਕੀ ਦੀ ਤਿਆਰੀ ਕਰਨੀ ਹੁੰਦੀ ਹੈ, ਉਹ 'ਚ ਹੁੰਦਾ ਹੈ ਕਿ ਸਭ ਤੋਂ ਪਹਿਲੇ ਪਲੇਅਰ ਦੀ ਸਪੈਸੀਫਿਕੇਸ਼ਨ ਪੁੱਛੋ, ਉਹ ਚਾਹੁੰਦਾ ਕੀ ਹੈ।
ਝੋਲੀ 'ਚ ਪਾਵਾਂਗੇ, ਬ੍ਰੌਂਜ਼ ਮੈਡਲ ਜ਼ਰੂਰ ਆਪਦੇ ਪਾਪਾ ਨੂੰ ਕਿਹਾ ਕਿ ਲੈ ਕੇ ਆਵਾਂਗੇ। ਤਾਂ ਉਹੀ ਜਜ਼ਬਾ ਅੱਜ ਪੂਰੀ ਟੀਮ ਦੇ ਵਿੱਚ ਦੇਖਣ ਨੂੰ ਮਿਲਿਆ।
ਉਹ ਕਹਿੰਦਾ ਕਿ ਮੈਨੂੰ ਲਾਈਟ ਵੇਟ ਚਾਹੀਦੀ ਹੈ, ਕਾਰਬਨ ਜ਼ਿਆਦਾ ਚਾਹੀਦਾ ਹੈ, ਠੀਕ ਹੈ।
ਲਗਾਤਾਰ ਅਟੈਕਿੰਗ ਮੋਡ 'ਚ ਰਹੀ ਹੈ ਔਰ ਜਦੋਂ ਕਿਤੇ ਵੀ ਦੂਸਰੀ ਟੀਮ ਨੂੰ, ਸਪੇਨ ਦੀ ਟੀਮ ਨੂੰ ਮੌਕਾ ਮਿਲਿਆ ਪੈਨਲਟੀ ਕਾਰਨਰ ਦੇ ਰਾਹੀਂ, ਉਦੋਂ ਸ਼੍ਰੀਜੇਸ਼ ਨੇ ਇੱਕ ਵੱਡਾ ਬਚਾਅ ਕੀਤਾ।
ਉਹ ਜੋ ਚੀਜ਼ ਚਾਹੁੰਦਾ ਨਾ, ਅਸੀਂ ਉਹ ਸਪੈਸੀਫਿਕੇਸ਼ਨ ਨੋਟ ਕਰ ਲਈਦੀ ਹੈ। ਫਿਰ ਅਸੀਂ ਉਸ ਹਿਸਾਬ ਨਾਲ ਉਹਨਾਂ ਕਾਰਬਨ ਰੇਸ਼ੋ ਪਾ ਕੇ ਜ਼ਿਆਦਾ ਤੋਂ ਜ਼ਿਆਦਾ, ਜਿੱਦਾਂ ਕਾਰਬਨ ਜ਼ਿਆਦਾ ਪਾ ਕੇ, ਜਿੱਦਾਂ ਦੇਖੋ ਇਹ ਹਾਕੀ ਹੈ, ਇਸ ਟਾਈਮ ਇਹ ਹਾਕੀ ਯੂਜ਼ ਕਰ ਰਹੇ ਆ ਇਹ ਇੱਕ ਸੌ ਨੜਿੰਨਵੇਂ, ਜਿੱਦਾਂ ਹੰਡਰਡ ਪਰਸੈਂਟ ਕਾਰਬਨ ਸਟਿੱਕ ਹੈ।
ਤਾਂ ਇੱਕ ਚੰਗਾ ਟੀਮ ਵਰਕ ਦੇਖਣ ਨੂੰ ਮਿਲ ਰਿਹਾ ਹੈ ਔਰ ਵਾਹਿਗੁਰੂ ਕਿਰਪਾ ਕਰੇ ਇੱਕ ਰਿਕਾਰਡ ਵੀ ਭਾਰਤ ਦੇ ਨਾਮ ਦਰਜ ਹੋਣ ਜਾ ਰਿਹਾ, ਕਿਉਂਕਿ ਭਾਰਤ ਪਹਿਲੀ ਵਾਰ ਹੋਊਗਾ ਕਿ ਲਗਾਤਾਰ ਦੋ ਓਲੰਪਿਕ ਦੇ ਵਿੱਚ ਹਾਕੀ ਦੇ ਵਿੱਚ ਮੈਡਲ ਹਾਸਲ ਕਰਨ ਜਾ ਰਿਹਾ ਹੈ।
ਇਹਦੇ ਵਿੱਚ ਅਸੀਂ ਫਿਰ ਕਾਰਬਨ ਜ਼ਿਆਦਾ ਪਾਈਦਾ। ਫਿਰ ਉਹ ਜਿੱਦਾਂ ਕਹਿੰਦੇ ਆ ਕਿ ਸਾਨੂੰ ਇੱਥੇ ਪਾਵਰ ਜ਼ਿਆਦਾ ਚਾਹੀਦੀ ਹੈ, ਸਟਿਫਨੈਸ ਇੱਥੇ ਚਾਹੀਦੀ ਹੈ, ਉਹਦਾ ਫਿਰ ਅਸੀਂ ਸਟਰਕਚਰ ਬਣਾਉਂਦੇ ਹਾਂ।
ਤਾਂ ਸਿਰਫ ਚਾਲੀ ਸੈਕਿੰਡ ਦੇ ਕਰੀਬ ਦਾ ਸਮਾਂ ਬਕਾਇਆ ਹੈ, ਮਾਤਰ ਚਾਲੀ ਸੈਕਿੰਡ।
ਜਿੱਦਾਂ ਉਹ ਕਹਿੰਦੇ ਉਹ ਸਟਰਕਚਰ ਬਣਾ ਕੇ ਫਿਰ ਉਹਨਾਂ ਨੂੰ ਬਣਾ ਕੇ ਦੇਈਦੀ ਹੈ, ਉਹ ਟੈਸਟ ਕਰਦੇ ਆ। ਉਹ ਕਹਿੰਦੇ ਹਾਂ ਹੁਣ ਇਹ ਸਹੀ ਹੈ, ਪਰ ਸਾਨੂੰ ਲਾਈਟ ਚਾਹੀਦੀ ਹੈ।
ਬੇਹੱਦ ਫਸਵੀਂ ਟੱਕਰ, ਦਿਲ ਦੀਆਂ ਧੜਕਣਾਂ
ਪਰ ਸਾਨੂੰ ਦੇਖੋ, ਸਾਨੂੰ ਕਾਫੀ ਜ਼ਿਆਦਾ ਸਾਨੂੰ ਅੱਛਾ ਲੱਗਦਾ ਜਦੋਂ ਸਾਨੂੰ ਕਹਿੰਦੇ ਕਿ ਇਹ ਚੀਜ਼ਾਂ ਤੁਸੀਂ ਕਰੋ, ਕਿ ਸਾਨੂੰ ਇਹ ਕਰਕੇ ਦਿਓ, ਸਾਨੂੰ ਇਹ ਕਰਕੇ ਦਿਓ।
ਰੁਕ ਚੁੱਕੀਆਂ ਨੇ, ਹੁਣ ਇੰਤਜ਼ਾਰ ਹੈ ਚੁਤਾਲੀ ਪੁਆਇੰਟ ਦੋ ਸੈਕਿੰਡ ਦੇ। ਇਹ ਅਖੀਰਲੇ ਚੁਤਾਲੀ ਪੁਆਇੰਟ ਦੋ
ਜਿੰਨੇ ਕੁਐਸਚਨ, ਹਾਂ
ਪਲੇਅਰ ਦੀ ਕੁਆਲਿਟੀ ਤੇ ਜਿਹੜਾ ਹੈ।
ਸੈਕਿੰਡ ਮੈਡਲ ਤੋਂ ਦੂਰ ਹੈ ਭਾਰਤ।
ਜਿੰਨੇ ਕੁਐਸਚਨ ਸਾਨੂੰ ਪੁੱਛਾਂਗੇ, ਜਿੰਨਾ ਅਸੀਂ ਉਹਨੇ ਅਸੀਂ ਪੋਲਿਸ਼ ਹੋਈ ਜਾਵਾਂਗੇ।
ਉੱਨੀ ਸੌ ਅਠਾਈ ਤੋਂ ਲੈ ਕੇ ਉੱਨੀ ਸੌ ਅੱਸੀ ਤੱਕ ਅੱਠ ਗੋਲਡ ਮੈਡਲ
ਤੇ ਉਹ ਜਦੋਂ ਚੀਜ਼ ਸੈਟੀਸਫਾਈ ਹੋ ਜਾਂਦੇ ਆ, ਫਿਰ ਉਹਨਾਂ ਦੇ ਹੱਥ ਤੇ ਉਹ ਚੀਜ਼ ਚੜ੍ਹ ਜਾਂਦੀ ਹੈ ਤੇ ਉਹਨਾਂ ਨੂੰ ਉਹ ਖੇਡ ਕੇ ਮਜ਼ਾ ਆਉਂਦਾ
ਨੇ।
ਸੋ ਇਸ ਵੇਲੇ ਪਰਿਵਾਰ ਦੇ ਵਿੱਚ ਕਿਸ ਕਦਰ ਬੇਸਬਰੀ ਵੀ ਹੈ, ਉਤਸੁਕਤਾ ਵੀ ਹੈ, ਐਕਸਾਈਟਮੈਂਟ ਵੀ ਹੈ, ਲੇਕਿਨ ਦਿਲ ਦੀਆਂ ਧੜਕਣਾਂ ਵਧੀਆਂ ਹੋਈਆਂ ਨੇ, ਪਾਠ ਕੀਤੇ ਜਾ ਰਹੇ ਨੇ, ਇੱਥੇ ਦੁਆਵਾਂ ਕੀਤੀਆਂ ਜਾ ਰਹੀਆਂ
ਕਿ ਲਾਈਟ weight 'ਚ ਇੰਨੀ ਪਾਵਰ ਹੈ ਤੇ ਅਸੀਂ ਕਿਤੇ ਵੀ ਜਾਵਾਂਗੇ ਤੇ ਸਾਡੇ ਹੱਥ ਸੈੱਟ ਹੋ ਗਈ ਤੇ ਉਹ ਕਿਤੇ ਵੀ ਕੋਈ ਪ੍ਰੋਬਲਮ ਨਹੀਂ ਉਹਨਾਂ ਨੂੰ ਆਏਗੀ। ਉਹ ਬਿਲਕੁਲ ਸੈੱਟ ਕੀਤੀ ਹੋਈ ਹਾਕੀ ਲੈ ਕੇ ਜਾਂਦੇ ਫਿਰ।
ਮੈਂ ਇਹ ਚੀਜ਼ ਹੋਰ ਵੀ ਜਾਣਨੀ ਚਾਹਾਂਗਾ, ਮੋਸਟਲੀ ਜਿਹੜੇ ਪਲੇਅਰ ਨੇ ਕਾਰਬਨ ਤੇ ਅੱਜਕੱਲ ਜ਼ਿਆਦਾ ਟਿਕੇ ਹੋਏ ਨੇ ਜਾਂ ਵੁਡਨ ਤੇ ਨੇ?
ਨੇ, ਕਿਉਂਕਿ ਹੁਣ ਕੁਝ ਹੀ ਸੈਕਿੰਡ ਬਚੇ ਨੇ, ਇਹ ਮੈਚ ਜਿਹੜਾ ਹੈ ਉਹ ਖਤਮ ਹੋ ਜਾਏਗਾ। ਭਾਰਤ ਨੇ ਇੱਥੇ ਦੋ ਇੱਕ ਦੀ ਜੋ ਲੀਡ ਬਣਾਈ ਹੈ ਉਸ ਨੂੰ ਬਰਕਰਾਰ ਰੱਖਣ ਦੇ ਵਿੱਚ ਜਿਹੜਾ ਹੈ
ਕਿਉਂਕਿ ਸ਼ੁਰੂਆਤ ਜਿਹੜੀ ਹਾਕੀ ਦੀ ਉਹ ਵੁਡਨ ਦੀ ਹੀ ਸੀਗੀ।
ਨਹੀਂ ਨਹੀਂ, ਸਾਰੇ ਕੰਪੋਜ਼ਿਟ 'ਚ ਆਲ ਓਵਰ ਵਰਲਡ ਜਿੰਨੇ ਵੀ ਪਲੇਅਰ ਇੰਟਰਨੈਸ਼ਨਲ,
ਕਾਮਯਾਬ ਰਹੇ ਨੇ। ਉੱਥੇ ਟੀਮ ਵਰਕ ਜਿਹੜਾ, ਟੀਮ ਐਫਰਟ ਲਗਾਤਾਰ ਇਸ ਮੈਚ ਵਿੱਚ ਵੀ ਵੇਖਣ ਨੂੰ ਮਿਲਿਆ, ਜਿਸ ਦੇ
ਬਦਲਦੇ ਸਮੇਂ ਦੀ ਜਿਹੜੀ ਰਿਕੁਆਇਰਮੈਂਟ
ਉਹ ਹਾਂਜੀ ਆਏ ਬਦਲਦੇ ਸਮੇਂ, ਕਿਉਂਕਿ ਹਾਕੀ ਦੀ ਗੇਮ ਫਾਸਟ ਹੋ ਗਈ ਨਾ ਇਹਦੇ ਨਾਲ।
ਚਲਦਿਆਂ ਹੁਣ ਬਸ ਕੁਝ ਹੀ ਸੈਕਿੰਡ ਹੋਰ ਔਰ ਭਾਰਤ
ਟੂ ਟੱਚ।
ਹਾਂ ਹਾਂ, ਵਨ ਟੱਚ ਟੂ ਟੱਚ ਦੀ ਦੇਖਿਆ ਹੋਵੇਗਾ, ਮੈਚ ਦੇਖਦੇ ਹੋਗੇ ਕਿੰਨੀ ਫਾਸਟ ਉਹਨਾਂ ਨੂੰ ਸੋਚਣਾ ਪੈਂਦਾ, ਪਾਸਿੰਗ ਕਿੰਨੀ ਫਾਸਟ ਹੋ ਗਈ ਹੈ, ਗੇਮ ਬਹੁਤ ਜ਼ਿਆਦਾ ਫਾਸਟ ਹੋ ਗਈ।
ਜਿਹੜਾ ਹੈ, ਪ੍ਰਭਮੀਤ ਵੀ ਸਾਡੇ ਨਾਲ ਇਸ ਵੇਲੇ ਜੁੜ ਚੁੱਕੇ ਨੇ ਜਲੰਧਰ ਤੋਂ। ਪ੍ਰਭਮੀਤ, ਇੱਥੇ ਹੁਣ ਬਸ ਚੰਦ ਜਿਹੜੇ ਸੈਕਿੰਡ ਬਾਕੀ ਨੇ ਮੈਚ ਮੁਕੰਮਲ ਹੋਣ ਨੂੰ ਔਰ ਭਾਰਤ ਇੱਥੇ ਇੱਕ ਵਾਰ ਫਿਰ ਜਿੱਤ ਹਾਸਲ ਕਰਦਾ ਨਜ਼ਰ ਆ ਰਿਹਾ ਹੈ।
ਅਗਲਾ ਮੈਂ ਇਸ ਤੋਂ ਸਟੈਪ ਵੀ ਸਮਝਣਾ ਚਾਹਾਂਗਾ ਕਿ ਇਹ ਤਾਂ ਮੇਨ ਸਟੈਪ ਹੋ ਗਿਆ ਕਿ ਇੱਥੇ ਸਾਰੀ ਸ਼ੇਪ ਦਿੱਤੀ ਜਾ ਰਹੀ ਹੈ।
ਇਹ ਲੱਕੜ ਦਾ ਪ੍ਰੋਜੈਕਟ ਹੈ। ਹਾਂਜੀ ਹਾਂਜੀ
ਮੈਂ ਵੀ ਉੱਥੇ ਚੱਲਾਂ। ਦੂਸਰਾ ਵੀ ਜਿਹੜਾ ਫਾਈਬਰ ਦਾ ਵੀ ਅਸੀਂ ਦੇਖਣਾ ਚਾਹਾਂਗੇ ਕਿ ਫਾਈਬਰ ਦੀ ਜਿਹੜੀ ਹੈ ਕਿ ਕਿਸ ਤਰੀਕੇ ਦੇ ਨਾਲ ਇਹਦੀ ਪ੍ਰੀਪਰੇਸ਼ਨ ਹੈ ਤੇ ਖਾਸ ਤੌਰ ਤੇ ਉੱਥੇ ਵੀ ਸਾਰੀਆਂ ਇਹੀ ਚੀਜ਼ਾਂ ਦਾ ਧਿਆਨ ਰੱਖਿਆ ਜਾਂਦਾ ਤਾਂ ਕਿ ਇੰਟਰਨੈਸ਼ਨਲ ਸਟੈਂਡਰਡ ਵਾਸਤੇ ਜਿਹੜਾ ਕਿ ਹਾਕੀ ਤਿਆਰ ਹੋ ਲਵੇ।
ਜੀ ਬਿਲਕੁਲ ਬਿਲਕੁਲ ਰਾਧਾ, ਇਸ ਵਕਤ ਦੀਆਂ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਓਲੰਪੀਅਨ ਉਹ ਅਰਜੁਨ ਅਵਾਰਡੀ ਮਨਦੀਪ ਸਿੰਘ ਦੇ ਘਰ ਜਿਸ ਤਰੀਕੇ ਦੇ ਨਾਲ ਇਸ ਵਕਤ ਪੂਰਾ ਪਰਿਵਾਰ ਦੇਖ ਸਕਦੇ ਹੋ ਕਿ ਉਹਨਾਂ ਦੇ ਪਿਤਾ ਪਾਣੀ ਪੀ ਰਹੇ ਨੇ। ਬੇਹੱਦ ਜਿਹੜਾ ਕਿ ਇਸ ਵੇਲੇ ਸਿਚੁਏਸ਼ਨ ਜਿਹੜੀ ਹੈ ਕਿ ਟੀਮ ਤੇ ਤਾਂ ਜੋ ਪ੍ਰੈਸ਼ਰ ਹੈ ਹੀ ਹੈ, ਜਿੰਨੇ ਵੀ
ਹਾਂਜੀ, ਉੱਥੇ ਵੀ ਪੂਰਾ ਸਟੈਂਡਰਡ ਧਿਆਨ ਰੱਖਣਾ ਪੈਂਦਾ, ਕਿੱਦਾਂ ਕੀ ਸਿਸਟਮ ਚਾਹੀਦਾ
ਜੀ।
ਦਰਸ਼ਕ ਇਸ ਵਕਤ ਇਸ ਮੈਚ ਨੂੰ ਦੇਖਦੇ ਪਏ ਨੇ
ਹੈ, ਕਿੱਥੇ ਕੀ ਚੀਜ਼ ਚਾਹੀਦੀ।
ਇਹ ਇਹ ਕਾਰਬਨ ਹੈ, ਇਹ ਕਾਰਬਨ ਹੈ।
ਉਹਨਾਂ ਤੇ ਵੀ ਬਰਕਰਾਰ ਜਿਹੜਾ ਹੈ ਕਿ ਪ੍ਰੈਸ਼ਰ ਬਣਿਆ ਹੋਇਆ।
ਕਾਰਬਨ ਦੀ ਰੇਸ਼ੋ ਹੈ ਡਿਫਰੈਂਟ, ਇਹ ਸਾਰੀ ਡਿਫਰੈਂਟ ਡਿਫਰੈਂਟ ਰੇਸ਼ੋ ਹੈ।
ਅਖੀਰਲੇ ਕੁਝ ਕੁ ਸੈਕਿੰਡ ਜਿਹੜਾ ਕਿ ਉਸ ਦਿਨ ਦਾ ਜਿਹੜਾ ਇੰਤਜ਼ਾਰ ਕੀਤਾ ਜਾ
ਦਸ
ਸਪੈਸੀਫਿਕ ਵੀ ਇਹਨੂੰ ਦੱਸੀ ਜੋ ਸਪੈਸੀਫਿਕੇਸ਼ਨ ਕੀ ਨੇ ਇਹਦੀਆਂ, ਕਿਸ ਤਰੀਕੇ
ਰਿਹਾ ਸੀਗਾ ਕਿ ਭਾਰਤੀ ਟੀਮ ਕਿਸ ਤਰੀਕੇ ਦੇ ਨਾਲ ਜਿਹੜਾ ਹੈ ਕਿ ਇੱਥੇ ਤੱਕ ਪਹੁੰਚੀ ਹੈ, ਜੋ ਸੰਘਰਸ਼ ਸੀਗਾ ਅੱਜ ਬ੍ਰੌਂਜ਼ ਮੈਡਲ ਲਈ ਜ਼ਰੂਰ ਜਿਹੜੀ ਹੈ ਕਿ ਉਹ ਇੱਕ ਜਦੋਜਹਿਦ ਕੀਤੀ ਜਾ ਰਹੀ ਹੈ, ਪਰ ਖਾਸ ਤੌਰ ਤੇ ਅਖੀਰਲਾ ਜਿਹੜਾ ਹੁਣ ਪੈਨਲਟੀ ਕਾਰਨਰ ਜੋ ਮੌਕਾ ਮਿਲਿਆ ਹੋਇਆ ਵਾ ਟੀਮ ਨੂੰ, ਇਸ ਵਕਤ ਜਿਹੜਾ ਕਿ ਬਿਹਤਰੀਨ
ਜਿੱਦਾਂ ਇਹ ਦਸ ਪਰਸੈਂਟ ਕਾਰਬਨ ਹੋ ਗਈ, ਇਹ ਵੀਹ ਪਰਸੈਂਟ ਕਾਰਬਨ ਹੋ ਗਈ, ਇਹ ਤੀਹ ਪਰਸੈਂਟ ਕਾਰਬਨ ਹੋ ਗਈ। ਜਿੰਨੀ ਕਾਰਬਨ ਰੇਸ਼ੋ ਵਧਾਈ ਜਾਵਾਂਗੇ ਉਹਦੀ ਹੀ ਰੇਂਜ ਵਧੀ ਜਾਏਗੀ। ਜਿੰਨਾ ਜ਼ਿਆਦਾ ਕਾਰਬਨ ਹੋਏਗਾ ਉਨੀ ਪਾਵਰ ਜ਼ਿਆਦਾ ਹੋਏਗੀ।
ਸਟ੍ਰੋਕ ਦਾ ਵੀ ਇਹਦੇ 'ਚ ਫਰਕ ਪੈਂਦਾ।
ਹਾਂਜੀ ਹਾਂਜੀ, ਸਟ੍ਰੋਕ ਦਾ ਬਹੁਤ ਫਰਕ ਪੈਂਦਾ।
ਡਿਫੈਂਸ ਕੀਤਾ ਵਾ। ਹਾਲਾਂਕਿ ਪਰਿਵਾਰ 'ਚ ਜ਼ਰੂਰ ਖੁਸ਼ੀ ਦਾ ਮਾਹੌਲ ਬਣਿਆ ਹੋਇਆ ਵਾ ਕਿਉਂਕਿ ਇਸ ਵਕਤ
ਜਿੱਦਾਂ ਹੰਡਰਡ ਪਰਸੈਂਟ ਫਾਈਬਰ ਹੋਏਗਾ, ਉਹਦਾ ਜੇ ਸਟ੍ਰੋਕ ਉਹ ਵੁਡਨ ਦੇ ਨਾਲ ਕੰਪੈਰੀਜ਼ਨ ਹੁੰਦਾ।
ਅਟੈਕ ਨੂੰ ਜਿਹੜਾ ਕਿ ਉਹ ਰੋਕਿਆ ਗਿਆ ਵਾ, ਪਰ ਹਾਲੇ ਵੀ ਜਿਸ ਤਰੀਕੇ ਦਾ ਪੈਨਲਟੀ ਕਾਰਨਰ ਜਾਰੀ ਹੈ, ਪਰਿਵਾਰ ਇਸ ਵਕਤ ਜਿਹੜਾ ਕਿ ਇੱਕ ਟੱਕ ਨਿਗਾਹਾਂ ਲਗਾ ਕੇ ਇਸ ਮੈਚ ਨੂੰ ਦੇਖਦਾ ਹੋਇਆ।
ਮੈਂ ਇੱਕ ਚੀਜ਼ ਹੋਰ ਵੀ ਜਾਣਨੀ ਚਾਹਾਂਗਾ ਕਿ ਇਹ ਤਾਂ ਤੁਸੀਂ ਸਟ੍ਰੋਕ ਦੀ ਤੇ ਕੁਆਲਿਟੀ ਦੀ ਇੱਥੋਂ ਜਿਹੜੀ ਹੈ ਕਿ ਉਹ ਗੱਲ ਆਖੀ ਹੈ, ਹਰੇਕ ਪਲੇਅਰ ਵਾਸਤੇ ਹਰੇਕ ਲੈਵਲ ਦੀ ਹੈ ਜਾਂ ਪ੍ਰੋਫੈਸ਼ਨਲਿਜ਼ਮ ਜਦੋਂ ਆ ਜਾਂਦਾ ਹੈ, ਪਲੇਅਰ ਇੱਕ ਪ੍ਰੋਫੈਸ਼ਨਲ ਲੈਵਲ ਤੇ ਪਹੁੰਚ ਜਾਂਦਾ, ਉਦੋਂ ਆਪਣੀ ਉਹ ਰਿਕੁਆਇਰਮੈਂਟ ਦੱਸਦਾ ਵਾ।
ਪਰ ਮੈਂ ਤੁਹਾਨੂੰ ਦੱਸ ਦਿਆਂ ਕਿ ਅੱਜ ਦੇ ਇਸ ਦਿਨ ਜੋ ਇਸ ਵਕਤ ਮੈਚ ਖੇਲਿਆ ਜਾ ਰਿਹਾ ਹੈ, ਖਾਸ ਤੌਰ ਤੇ ਅਸੀਂ ਮਿੱਠਾਪੁਰ ਇਸ ਵਕਤ ਜਲੰਧਰ ਖੜੇ, ਜਿਹਨੂੰ ਹਾਕੀ ਦਾ ਮੱਕਾ ਵੀ ਕਿਹਾ ਜਾਂਦਾ ਹੈ,
ਬੇਸਿਕ ਜਿਹੜੀਆਂ
ਜੀ।
ਕਿ ਉਸ ਦੇ ਵਿੱਚ ਇਸ ਵਕਤ ਕਿਸ ਤਰੀਕੇ ਨਾਲ ਗਹਿਮਾ ਗਹਿਮੀ ਹੈ।
ਹਾਕੀਜ਼ ਨੇ ਉਹ ਵੀ ਇਸ ਤਰੀਕੇ
ਪਰਿਵਾਰ ਨੇ ਜ਼ਰੂਰ ਇੱਕ ਰਾਹਤ ਦੀ ਸਾਂਸ ਲਈ ਹੈ।
ਨਹੀਂ, ਬੇਸਿਕ ਜਿਹੜੀ ਹੁੰਦੀ ਹੈ ਉਹ 'ਚ ਇੰਨੀ ਪਾਵਰ ਨਹੀਂ ਚਾਹੀਦੀ ਹੁੰਦੀ, ਕਿਉਂਕਿ ਉਦੋਂ ਬੱਚੇ ਦੇ ਜਿੱਦਾਂ ਹੁਣ ਅਸੀਂ ਅਸੀਂ ਗਰਾਸ ਰੂਟ ਲੈਵਲ ਤੇ ਚੱਲਦੇ ਹਾਂ, ਅਸੀਂ ਇੱਕਦਮ ਨਹੀਂ ਕਿ ਉੱਪਰ ਲੈਵਲ ਦੇ ਪਲੇਅਰ ਹੀ ਅਸੀਂ ਕਰ ਲੈਂਦੇ ਹਾਂ।
ਆਖਰੀ ਤੀਹ ਸੈਕਿੰਡ ਰਹਿ ਗਏ ਨੇ, ਜਿੱਤ ਦੇ ਬਿਲਕੁਲ ਕਰੀਬ ਭਾਰਤੀ ਟੀਮ ਇਸ ਵਕਤ ਪਹੁੰਚਦੀ ਹੋਈ। ਪੂਰੇ ਲਾਸਟ ਜਿਹੜਾ ਕਿ ਕੁਆਟਰ ਚੌਥਾ ਉਹਨੂੰ ਡੋਮੀਨੇਟ ਕਰਕੇ ਇੰਡੀਅਨ ਪਲੇਅਰਸ ਨੇ ਰੱਖਿਆ ਹੋਇਆ।
ਅਸੀਂ ਗਰਾਸ ਰੂਟ ਲੈਵਲ ਦੇ ਯੰਗ ਪਲੇਅਰ ਆਉਂਦਾ ਹੈ, ਅੱਠ ਦਸ ਸਾਲ ਦਾ ਬੱਚਾ ਆਉਂਦਾ ਹੈ, ਅਸੀਂ ਉਹਦੀ ਰਿਕੁਆਇਰਮੈਂਟ ਪੁੱਛੀ ਤੈਨੂੰ ਕੀ ਚਾਹੀਦਾ।
ਇਸ ਵਕਤ ਪਰਿਵਾਰ ਜਿਹੜਾ ਹੈ ਕਿ ਉਹ ਇੱਕ ਟਕ ਲਗਾ ਕੇ ਨਿਗਾਹਾਂ ਜ਼ਰੂਰ ਦੇਖ ਰਿਹਾ ਕਿ ਅਰਦਾਸ ਕੀਤੀ ਜਾ ਰਹੀ ਹੈ ਕਿ ਬਸ ਅਖੀਰਲੇ ਜਿਹੜੇ ਉਹ ਚੌਦਾਂ ਸੈਕਿੰਡ ਨੇ ਟੀਮ ਉਹ ਜਿੱਤ ਸਕੇ।
ਉਹਨਾਂ ਨੂੰ ਇੰਨੀ ਕਾਰਬੋਨੇਸ਼ਨ ਵਾਲੀ ਹਾਕੀ ਨਹੀਂ ਚਾਹੀਦੀ ਹੁੰਦੀ, ਕਿਉਂਕਿ ਜੇ ਉਹ ਕਾਰਬੋਨੇਸ਼ਨ ਸ਼ੁਰੂ ਤੋਂ ਯੂਜ਼ ਕਰਨਾ ਸ਼ੁਰੂ ਕਰ ਦੇਣਗੇ ਨਾ, ਤੇ ਉਹਨਾਂ ਜਾਨ ਨਹੀਂ ਰਹੇਗੀ।
ਇਸ ਵਕਤ ਜਿਸ ਤਰੀਕੇ ਦੇ ਨਾਲ ਤੁਸੀਂ ਤਸਵੀਰ ਦੇਖਦੇ ਹੋ, ਪਰਿਵਾਰ ਬੇਹੱਦ ਖੁਸ਼ ਹੈ, ਨਾਲ ਦੇ ਗੁਆਂਢੀ ਵੀ ਪਹੁੰਚੇ ਹੋਏ ਨੇ।
ਪਹਿਲੇ ਉਹਨਾਂ ਨੂੰ ਦੇਈਦੀ ਫਾਈਬਰ ਦੀ ਹਾਕੀ, ਪੂਰੀ ਜਾਨ ਲਗਾ ਕੇ, ਜਦੋਂ ਪੂਰੀ ਜਾਨ ਲਗਾਉਂਦੇ ਆ, ਜਦੋਂ ਆਉਣ ਵਾਲੇ ਟਾਈਮ 'ਚ ਜਦੋਂ ਉਹ ਅੱਗੇ ਅੱਗੇ ਵੱਧਦੇ ਜਾਂਦੇ ਆ, ਉਹ ਕੈਂਪ 'ਚ ਆਉਂਦੇ ਆ, ਕੈਂਪ 'ਚ ਆ ਕੇ ਉਹਨਾਂ ਨੂੰ ਅਸੀਂ ਟਾਰਗੇਟ ਦੇਈਦਾ, ਤੁਹਾਨੂੰ ਇਹ ਹਾਕੀ ਦਾਂਗੇ ਸਭ ਤੋਂ ਉੱਪਰਲੀ।
ਇਸ ਵਕਤ ਕਿਤੇ ਨਾ ਕਿਤੇ ਜਿਹੜਾ ਕਿ ਜੋਸ਼ ਉਹ ਬਣ ਗਿਆ ਵੇ। ਭਾਰਤੀ ਹਾਕੀ ਟੀਮ ਜਿਹੜਾ ਕਿ ਉਹ ਇਸ ਵਕਤ ਜਿੱਤ ਗਈ ਹੈ।
ਉਹ ਜੋ ਖੇਡਦੇ ਆ ਤਾਂ ਉਹਨਾਂ ਨੂੰ ਲੱਗਦਾ ਯਾਰ ਸਾਡਾ ਤੇ ਇਹ ਤਾਂ ਬਹੁਤ ਲਾਈਟ ਹੈ, ਤੇ ਉਹ ਫਿਰ ਈਜ਼ੀ ਟੂ ਗ੍ਰਾਸਪ ਕਰ ਜਾਂਦੇ ਉਹ ਉਸ ਉਸ ਗੇਮ ਨੂੰ।
ਇਸ ਵਕਤ ਦੀ ਵੱਡੀਆਂ ਤਸਵੀਰਾਂ ਜਿਸ ਤਰੀਕੇ ਦੇ ਨਾਲ ਇਸ ਵਕਤ ਇੱਥੇ ਚੱਲ ਰਿਹਾ, ਕਿਸ ਤਰੀਕੇ ਦਾ ਮਹਿਸੂਸ ਕਰ ਰਹੇ ਹੋ ਜੀ?
ਦੂਜੀ ਵਾਰੀ ਬੋਲ ਨਾਲ ਬੱਚਿਆਂ ਨੇ ਕਮਾਲ ਕਰਤੀ ਹੈ, ਕਮਾਲ ਕਰਤੀ ਹੈ ਜੀ।
ਇੱਕ ਲੈਵਲ ਹੈ ਕਿ ਜਦੋਂ ਆ ਕੇ ਪਲੇਅਰ ਉੱਥੇ ਨੂੰ ਅਡਾਪਟ ਕਰਦਾ ਹੈ। ਹਾਕੀ ਤੋਂ ਇਲਾਵਾ ਇੱਥੇ ਹੋਰ ਵੀ ਬਾਕੀ ਇਕਵਿਪਮੈਂਟਸ ਵੀ ਜਿਹੜੇ, ਚਾਹੇ ਉਹ ਗਲਵਜ਼ ਹੋਣ, ਉਹ ਵੀ ਇੱਥੇ ਤਿਆਰ ਹੋ ਰਹੇ ਨੇ।
ਭਾਵੁਕ ਇਸ ਵਕਤ ਤੁਸੀਂ ਇਹ ਤਸਵੀਰ ਹੈ ਮਨਦੀਪ ਮਿੱਠਾਪੁਰ ਬੋਇਸ ਦੀ, ਖਾਸ ਤੌਰ ਤੇ ਪੂਰੀ।
ਇਹ ਵੀ ਇਸ ਵਕਤ ਆਪਣੇ ਇੰਡੀਅਨ ਪਲੇਅਰਸ ਯੂਜ਼ ਕਰ
ਸੋ ਇਸ ਵੇਲੇ ਭਾਰਤ ਨੇ ਸ਼ਾਨਦਾਰ ਜਿੱਤ ਹਾਸਲ ਕਰ ਲਈ ਹੈ।
ਗਲਵਸ ਵੀ ਇੰਡੀਅਨ ਪਲੇਅਰ ਯੂਜ਼ ਕਰਦੇ ਆ ਜੀ, ਇਕਵਿਪਮੈਂਟ ਵੀ ਯੂਜ਼ ਕਰਦੇ ਆ ਔਰ ਸ਼ਿਨ ਗਾਰਡ ਵੀ ਯੂਜ਼ ਕਰਦੇ ਆ।
ਹਾਕੀ ਦਾ ਜਿਹੜਾ ਬ੍ਰੌਂਜ਼ ਮੈਡਲ ਲਈ ਮੈਚ ਸਪੇਨ ਦੇ ਨਾਲ ਹੋ ਰਿਹਾ ਸੀ, ਦੋ ਇੱਕ ਦੇ ਨਾਲ ਭਾਰਤ ਨੇ ਇਸ ਤੇ ਕਬਜ਼ਾ ਕਰ ਲਿਆ।
ਸਾਰੇ ਪ੍ਰੋਡਕਟ ਸਾਡੇ ਜਿਹੜੇ ਬਣ ਰਹੇ ਉਹ ਇੰਟਰਨੈਸ਼ਨਲ ਸਟੈਂਡਰਡ ਦੇ ਆ।
ਸੋ ਬ੍ਰੌਂਜ਼ ਮੈਡਲ ਭਾਰਤ ਦੀ ਝੋਲੀ ਦੇ ਵਿੱਚ ਆਇਆ ਹੈ।
ਇਸ ਵਕਤ ਪੈਰਿਸ ਓਲੰਪਿਕ ਦੇ ਵਿੱਚ ਆਪਣੇ ਹਾਕੀ ਦੇ ਨਾਲ ਕਿੰਨੇ ਪਲੇਅਰ ਖੇਡਦੇ ਪਏ ਨੇ?
ਹਾਕੀ ਦੇ ਵਿੱਚ ਜਿਸ ਤਰ੍ਹਾਂ ਦੇ ਨਾਲ ਭਾਰਤ ਦੀ ਸ਼ਾਨਦਾਰ ਪਰਫਾਰਮੈਂਸ ਰਹੀ ਹੈ, ਸੋ ਇੱਥੇ ਸ਼ਾਨਦਾਰ ਜਿੱਤ, ਸਪੇਨ ਨੂੰ ਹਰਾ ਕੇ ਭਾਰਤ ਨੇ ਇੱਥੇ
ਕਿਉਂਕਿ ਅਲਫਾ ਦੀਆਂ ਸਟਿਕਸ ਵੀ, ਭਾਈ ਜੈਸ਼ਰੀ ਦੀ ਗੱਲ ਕਰੀਏ, ਉਸ ਤੋਂ ਇਲਾਵਾ ਹੋਰ ਪਲੇਅਰਸ ਦੀ ਵੀ ਗੱਲ ਕਰੀਏ ਤੇ
ਹਾਂ ਹਾਂ ਦਸ ਪਲੇਅਰ ਹੈ ਜੀ, ਦਸ।
ਦੋ ਇੱਕ ਦੇ ਨਾਲ ਬ੍ਰੌਂਜ਼ ਮੈਡਲ ਹਾਸਲ ਕਰ ਲਿਆ। ਔਰ ਜੋ ਟੀਮ ਐਫਰਟ ਰਿਹਾ ਔਰ ਇਹ ਪਰਿਵਾਰਿਕ ਮੈਂਬਰ ਜਿਹੜੇ ਕਿ ਬੇਹੱਦ ਭਾਵੁਕ ਹੁੰਦੇ ਵੀ ਨਜ਼ਰ ਆ ਰਹੇ ਨੇ।
ਦੇਖੋ ਜੀ, ਇੱਕ ਤੇ ਪਲੇਅਰ ਹੈਗਾ ਹੈ ਮਨਦੀਪ ਸਿੰਘ ਜਲੰਧਰ ਤੋਂ, ਮਨਪ੍ਰੀਤ ਸਿੰਘ ਜੀ ਔਰ ਜੁਗਰਾਜ, ਮਨ ਅਹ ਸ਼ਮਸ਼ੇਰ, ਗੁਰਜੰਤ,
ਧੰਨ ਧੰਨ ਗੁਰੂ ਰਾਮਦਾਸ ਨੇ ਮਿਹਰ ਕੀਤੀ ਹੈ, ਧੰਨ ਧੰਨ ਗੁਰੂ ਰਾਮਦਾਸ ਨੇ ਮਿਹਰ ਕੀਤੀ ਹੈ। ਬਹੁਤ ਮੈਚ ਫਸਵਾ ਸੀ,
ਜੈਸ਼ਰੀ, ਇਸ ਤੋਂ ਇਲਾਵਾ ਵੀ
ਸ਼੍ਰੀਜੇਸ਼ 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 ਔਰ ਅ, ਔਰ ਰਾਜੂਪਾਲ ਅ, ਤੇ ਇੱਕ ਸੁਖਜੀਤ ਕਾਕਾ, ਜਿਹਨੂੰ ਅਸੀਂ ਕਾਕਾ ਵੀ ਕਹਿੰਦੇ ਆ, ਤੇ ਇਸ ਅਭਿਸ਼ੇਕ ਸੋਨੀਪਤ ਤੋਂ, ਤੇ ਇੱਦਾਂ ਸਾਰੇ ਪਲੇਅਰ ਹੈ ਜੀ।
ਬਹੁਤ ਡਰ ਲੱਗਣ ਡਿਆ ਸੀ। ਓਹੋ ਮੇਰੇ ਮਾਲਕਾ, ਤੂੰ ਹੀ ਰਾਖਾ ਵਾ, ਮਾਲਕ ਦਾ ਹੀ ਆ ਸਭ ਕੁਛ, ਮੇਰੇ ਮਾਲਕ ਦਾ ਹੀ ਆ। ਕੋਈ ਨਹੀਂ, ਕੁਝ ਨਾ ਕੁਝ ਜਵਾਨ ਕੋ ਨਾ ਕੋ ਦੇਸ਼ ਲਈ ਲੈ ਕੇ ਆ।
ਪਲੇਅਰ ਦਾ ਇੱਕ ਮੇਰਾ ਹੋਰ ਸਵਾਲ ਹੈ ਕਿ ਜਦੋਂ ਇੰਟਰਨੈਸ਼ਨਲ ਸਟੈਂਡਰਡ ਤੇ ਬ੍ਰਾਂਡ ਪਹੁੰਚ ਜਾਂਦਾ ਵਾ, ਸਭ ਤੋਂ ਵੱਡੀ ਜ਼ਿੰਮੇਵਾਰੀ ਆ ਜਾਂਦੀ ਉਹਨੂੰ ਮੇਨਟੇਨ ਰੱਖਣਾ।
ਮਾਲਕ ਦੇ ਮਿਹਰ ਕਰੋ, ਜੋ ਕੁਛ ਗਿਆ ਉਹਨੂੰ ਭੁੱਲ ਜਾਓ। ਓ ਹਾਂਜੀ ਹਾਂਜੀ,
ਉਹਦੇ ਵਾਸਤੇ ਅਲਫਾ ਹਾਕੀ ਕਿਸ ਤਰੀਕੇ ਦੇ ਨਾਲ ਕੰਮ ਕਰਦੀ ਵੀ? ਕਿਉਂਕਿ ਹੁਣ ਅਲਫਾ ਹਾਕੀ ਜਿਹੜੀ ਹੈ ਕਿ ਇੱਕ ਆਮ ਇੱਕ ਸਟੇਜ
ਸ਼ੂਗਰ ਨੂੰ ਛੱਡ ਕੇ ਗਿਆ ਸਰੀਰ ਕੰਬਣ ਡਿਆ। ਹਾਂਜੀ ਸਰਪੰਚ ਸਾਹਿਬ,
ਸੋ ਬਿਲਕੁਲ ਇਸ ਵੇਲੇ ਪਰਿਵਾਰ
ਤੇ ਹਾਕੀ ਜਿਹੜੀ ਹੈ ਕਿ ਨਹੀਂ ਰਹੀ,
ਵਧਾਈਆਂ।
ਕਿਸ ਕਦਰ ਖੁਸ਼ ਵੀ ਹੈ, ਭਾਵੁਕ ਵੀ ਹੈ, ਕਿਉਂਕਿ ਬਹੁਤ ਫਸਵਾ ਮੁਕਾਬਲਾ ਲਗਾਤਾਰ ਦੇਖਣ ਨੂੰ ਮਿਲ ਰਿਹਾ ਸੀ।
ਕਿਉਂਕਿ ਆਪਣੇ ਪਲੇਅਰ ਨੂੰ ਚਾਹੇ ਆਈਡਲ ਹੋਵੇ ਤੇ ਉਹਦੇ ਖਾਸ ਤੌਰ ਤੇ ਜਿਹੜੇ ਉਹਦੇ ਇਕਵਿਪਮੈਂਟਸ ਹੋਣ, ਚਾਹੇ ਅਸੀਂ ਕ੍ਰਿਕਟ ਦੀ ਗੱਲ ਕਰੀਏ, ਬੈਟ ਹੋਵੇ, ਪੈਡਸ ਹੋਵੇ, ਤੇ ਇੱਕ ਪਲੇਅਰ ਦੀ ਜ਼ਰੂਰ ਉਹ ਇਕਵਿਪਮੈਂਟ ਨੂੰ ਅੱਗੇ ਲੋਕ ਤੇ ਪਲੇਅਰ ਫੋਲੋ ਕਰਦੇ ਨੇ, ਉਹਨੂੰ ਸਟੈਂਡਰਡ ਨੂੰ ਮੇਨਟੇਨ ਕਰਨ ਵਾਸਤੇ ਕਿਸ ਤਰੀਕੇ
ਹਰਮਨਪ੍ਰੀਤ ਨੇ ਲਗਾਤਾਰ ਜਿਹੜੇ ਨੇ ਦੋਵੇਂ ਗੋਲ ਹਰਮਨਪ੍ਰੀਤ ਨੇ ਕੀਤੇ ਨੇ। ਇੱਥੇ ਪਰਿਵਾਰ ਬੇਹੱਦ ਖੁਸ਼ ਵੀ ਹੈ, ਉੱਥੇ ਹੀ ਭਾਵੁਕ ਹੁੰਦਾ ਵੀ ਨਜ਼ਰ ਆ ਰਿਹਾ ਹੈ।
ਸਟੈਂਡਰਡ ਨੂੰ ਮੇਨਟੇਨ ਕਰਨ ਲਈ ਅਸੀਂ ਇੱਕ ਨੋਰਮਸ ਬਣਾਤੇ ਕਿ ਇਹਨੂੰ ਇੱਦਾਂ ਹੀ ਕਰਨਾ ਹੈ, ਉਸ ਬੰਦੇ ਨੂੰ ਉੱਥੇ ਲਾਤਾ ਤੂੰ ਸਾਰਾ ਦਿਨ ਇਹੀ
ਸੋ ਇਹ ਤਸਵੀਰਾਂ ਨੇ ਜਿੱਥੇ ਕਿ ਭਾਰਤ ਨੇ ਹੁਣ
ਨਹੀਂ, ਅਸੀਂ
ਕੰਮ ਕਰਨਾ,
ਬ੍ਰੌਂਜ਼ ਮੈਡਲ ਜਿੱਤ ਲਿਆ ਹੈ।
ਗੋਲਡ ਮੰਨਾਂਗੇ ਜੀ, ਗੋਲਡ ਮੰਨਾਂਗੇ ਜੀ।
ਇਹੀ
ਬੱਚਿਆਂ ਨੇ
ਹਾਕੀ ਦੇ ਵਿੱਚ
ਸਟਰਕਚਰ ਹੈ ਨਾ ਜੀ।
ਲਗਾਤਾਰ,
ਭਾਰਤ ਨੇ
ਤੇ ਉਹਦੇ ਨਾਲ ਅਸੀਂ ਕੀ ਕਹਿੰਦੇ, ਇੰਟਰਨੈਸ਼ਨਲ ਪਲੇਅਰਾਂ ਨਾਲ ਅਸੀਂ
ਕਿਉਂਕਿ ਇੱਕ ਉਹੀ ਉਹੀ ਦਾ ਦੀ
ਬ੍ਰੌਂਜ਼
ਜੁੜੇ
ਘਾਟ ਕਾਰਨ ਅਸੀਂ
ਮੈਡਲ ਜਿੱਤਿਆ ਹੈ।
ਹੋਏ ਹਾਂ।
ਮੈਚ ਹਾਰੇ ਹਾਂ ਔਰ
ਉਹ ਜੁੜੇ ਹੋਏ ਨਾਲ ਕਿ ਹੁਣ ਇਸ ਵਾਰੀ ਦੇਖੋ, ਸਾਡੇ ਇੰਡੀਆ ਦੇ ਪਲੇਅਰ ਹੀ ਨਹੀਂ, ਇੱਕ ਫਰਾਂਸ ਦੀ ਲੜਕੀ
ਹਰਮਨਪ੍ਰੀਤ ਨੇ ਦੋ ਗੋਲ ਅੱਜ ਦੇ ਮੈਚ ਵਿੱਚ ਕੀਤੇ ਨੇ।
ਬੱਚੇ ਖੇਲੇ ਆ ਜੀ ਤੇ ਮੈਚ ਜਿੱਤ ਜਿੱਤੇ ਆ ਜੀ।
ਵੂਮਨ, ਇੱਕ ਫਰਾਂਸ ਦਾ ਮੈਨ ਔਰ ਸਾਊਥ ਅਫਰੀਕਾ ਦਾ ਗੋਲਕੀਪਰ ਗੋਵਨ ਜੌਨ, ਉਹ ਵੀ ਸਾਡੀ ਹਾਕੀ ਯੂਜ਼ ਕਰ ਰਿਹਾ ਜੀ। ਇਸ ਵਾਰੀ ਤਿੰਨ ਪਲੇਅਰ ਇੰਟਰਨੈਸ਼ਨਲ ਵੀ ਯੂਜ਼ ਕਰ ਰਹੇ ਆ, ਤੇ ਅਸੀਂ ਉਹਨਾਂ ਨਾਲ ਟੱਚ 'ਚ ਰਹਿੰਦੇ ਹਾਂ। ਜੋ ਨਈ ਚੀਜ਼ ਆਂਦੀ, ਜੋ ਚੀਜ਼ ਨਈ ਮੰਗਦੇ ਆ ਬੱਚੇ ਜਾਂ ਪਲੇਅਰ, ਅਸੀਂ ਇਮੀਡੀਏਟਲੀ ਉਹਨੂੰ
ਬਸ ਰੱਬ ਨੇ ਪੂਰਾ ਸਾਥ ਦਿੱਤਾ ਬ- ਬੱਚਿਆਂ ਦਾ ਜੀ ਔਰ ਉਹਨਾਂ ਦੀ ਮ- ਮਿਹਨਤ ਜਿਹੜੀ ਰੰਗ ਲੈ ਕੇ ਆਈ ਜੀ।
ਰਵਿੰਦਰ ਜੀ, ਮੇਰਾ ਇੱਕ ਸਵਾਲ ਹੈ, ਮਿੱਠਾਪੁਰ ਬॉयਜ਼ ਖਾਸ ਤੌਰ ਤੇ ਹਾਕੀ ਦਾ ਮੱਕਾ, ਕਿਸ ਤਰੀਕੇ ਦੀ ਤਿਆਰੀ ਜੋ ਅੱਜ ਮਿਹਨਤ ਸਦਕਾ ਅੱਜ ਇਹ ਖੁਸ਼ੀ ਜਿਹੜੀ ਹੈ ਕਿ ਉਹ ਝੋਲੀ ਪਾਈ ਹੈ ਪੂਰੇ ਭਾਰਤ ਦੇ?
ਗ੍ਰਾਸਪ ਕਰ ਹਾਂ ਗ੍ਰਾਸਪ ਕਰ ਲੈਂਦੇ, ਤਾਂ ਉਹੀ ਅਸੀਂ ਮਾਰਕੀਟ 'ਚ ਪ੍ਰੋਵਾਈਡ ਕਰ ਦਿੰਦਾ। ਤੇ ਇਸ ਕਰਕੇ ਅਸੀਂ ਜਿਹੜੀ ਕੁਆਲਿਟੀ ਹੈ ਨਾ, ਉਹਨੂੰ ਅਸੀਂ ਇੰਟਰਨੈਸ਼ਨਲ ਸਟੈਂਡਰਡ ਤੇ ਪੂਰਾ ਮੇਨਟੇਨ ਕਰਕੇ ਰੱਖਿਆ। ਔਰ ਇਹ ਕਿਸੇ ਵੀ ਭਾਵੇਂ ਜੋ ਮਰਜ਼ੀ ਜੇ ਜਿੱਥੇ ਮਰਜ਼ੀ ਲੈਵਲ ਤੇ ਅਸੀਂ ਆ
ਨਹੀਂ, ਬਿਲਕੁਲ ਜੀ, ਬਿਲਕੁਲ।
ਬੱਚਿਆਂ ਦੀ ਮਿਹਨਤ ਹੈ ਜੀ।
ਜਾਈਏ, ਪਰ ਇਹ ਚੇਂਜ ਨਹੀਂ ਹੋਏਗਾ, ਕਿਉਂਕਿ ਅਸੀਂ ਹਿੰਦੁਸਤਾਨ ਦਾ ਨਾਮ ਅੱਗੇ ਹੀ ਲੈ ਕੇ ਜਾਣਾ।
ਉਹਨਾਂ ਮਿਹਨਤ ਨੇ ਜੀ ਇਹ ਹਿੰਦੁਸਤਾਨ ਦੀ ਝੋਲੀ 'ਚ, ਇੰਡੀਆ ਦੀ ਝੋਲੀ 'ਚ ਇਹ ਜੋ ਤਰੱਕੀ ਪਾਈ ਆ ਜੀ, ਇਹਨੂੰ ਮਤਲਬ ਅਹ, ਸਾਲੋਂ ਸਾਲ ਇਹ ਜ਼ਿਆਦਾ ਹੋਊਗੀ ਜੀ।
ਅੱਜ ਵੀ ਮੈਚ ਹੈ, ਕਿਸ ਤਰੀਕੇ ਦੀਆਂ ਆਪਣੇ ਵੱਲੋਂ ਜਿਹੜੀਆਂ ਕਿ ਵਿਸ਼ੇਸ ਦੇ ਰਹੇ ਹੋ ਹਾਕੀ ਟੀਮ ਤੇ ਖਾਸ ਤੌਰ ਤੇ ਜਿਹੜੇ ਅਲਫਾ ਹਾਕੀ ਦੇ ਨਾਲ ਗੋਲ ਖਿੱਚੇ ਜਾ ਰਹੇ ਹੈ, ਉਹਨਾਂ ਨੂੰ ਕੀ
ਕਹਿ ਸਕਦੇ ਵੀ ਅਹ, ਸਾਡਾ ਜਿੰਨਾ ਚਿਰ ਸਾਡਾ ਖਾਣਾ ਚੱਲੂਗਾ, ਇਹ ਮੈਡਲ ਉਹਨਾਂ ਦੇ ਸਾਡੇ ਘਰ ਰਹਿਣਗੇ ਜੀ।
ਮ- ਮਾਂ ਦੀ ਅੱਖ ਦੇ
ਸੁਨੇਹਾ ਹੈ?
ਦੇਖੋ, ਉਹਨਾਂ ਨੂੰ ਸੁਨੇਹਾ ਅੱਜ ਵੀ ਗੋਲ ਕਰਨ ਔਰ ਖੁੱਲ ਕੇ ਖੇਡਣ, ਐ ਨਾ ਡਰਨ ਕਿ ਕੀ ਹੈ।
ਵਿੱਚ ਆਂਸੂ ਨੇ। ਮਾਂ ਅੱਜ ਕਿਵੇਂ ਵੇਖਦੀ? ਹਾਲਾਂਕਿ ਇੱਕ ਪੁੱਤ ਨਹੀਂ, ਅੱਜ ਸੋਲਾਂ ਪੁੱਤਾਂ ਦੀ ਗੱਲ ਕਰਾਂਗੇ ਜਿਨ੍ਹਾਂ ਨੂੰ ਆਸ਼ੀਰਵਾਦ ਦੇ ਕੇ ਟੀਵੀ ਤੇ ਦੇਖ ਰਹੀ।
ਜੋ ਹਾਕੀ 'ਚ ਜੋ ਮੰਗਿਆ ਉਹ ਮਿਲਿਆ, ਅੱਜ ਉਹ ਉਹ ਰਿਜ਼ਲਟ ਕਰਕੇ ਦਿਖਾਣ।
ਹੈਲੋ ਭੈਣ ਜੀ, ਆਜੋ ਆਜੋ ਭੈਣ ਜੀ, ਤੁਹਾਨੂੰ ਆਜੋ, ਤੁਹਾਨੂੰ ਬਹੁਤ ਤੁਹਾਨੂੰ।
ਜਿੱਦੇ ਤੇ ਮਹਾਜਨ ਸਾਹਿਬ ਫਿਰ ਸਵਾਗਤ।
ਨਾਲ ਪੂਰਾ ਸਵਾਗਤ ਹੋਏਗਾ ਜੀ। ਜਦੋਂ ਫਾਈਨਲ ਜਿੱਤ ਗਏ ਤਾਂ ਪੂਰਾ ਨਿੱਘਾ ਸਵਾਗਤ ਹੋਏਗਾ ਔਰ ਦੇਸ਼ ਵਾਸੀਆਂ ਸਾਰੇ ਹੀ ਅੱਖਾਂ ਵਿਛਾਏ ਉਹਨਾਂ ਦਾ ਸਵਾਗਤ ਕਰਨਗੇ।
ਬਿਲਕੁਲ ਬਿਲਕੁਲ ਠੀਕ ਹੈ।
ਅਸੀਂ ਚਾਹੁੰਦੇ ਹਾਂ ਅੱਜ ਪੂਰਾ ਜ਼ੋਰ ਲਗਾ ਦੇਣ, ਜੋ ਮਰਜ਼ੀ ਹੋ ਜਾਏ। ਠੀਕ ਹੈ, thank
ਇਹ ਤੁਸੀਂ ਗੱਲਬਾਤ ਸੁਣੀ ਹੈ ਜਿਤਿਨ ਮਹਾਜਨ ਹੋਰਾਂ ਦੀ, ਜੋ ਕਿ ਹਾਕੀ ਅਲਫਾ ਦੇ ਜਿਹੜੇ ਐਮਡੀ ਨੇ।
ਟੀਮ ਨੂੰ ਲੱਖ ਲੱਖ ਵਧਾਈਆਂ ਸਾਡੇ ਵੱਲੋਂ, ਜਿਹੜੇ ਉਹਨਾਂ ਦੇ ਪ੍ਰਸ਼ੰਸਕ ਆ ਉਹਨਾਂ ਨੂੰ ਵੀ ਸਾਡੇ ਵੱਲੋਂ ਬਹੁਤ ਬਹੁਤ ਵਧਾਈਆਂ। ਅੱਜ ਪਿੰਡ ਵਿੱਚ ਬੜਾ ਖੁਸ਼ੀ ਦਾ ਮਾਹੌਲ ਹੈ, ਬੜੀ ਮਾਣ ਵਾਲੀ ਗੱਲ ਹੈ ਤੇ ਸਾਡੇ ਕੋਲ ਤਾਂ ਕੋਈ ਲਫ਼ਜ਼ ਹੀ ਨਹੀਂ, ਕੀ ਕਹਿ ਸਕਦੇ ਹਾਂ।
ਇਹਨਾਂ ਦੀ ਦੇਖ ਰੇਖ ਦੇ ਵਿੱਚ ਕਿਸ ਤਰੀਕੇ ਦੇ ਨਾਲ ਕੁਆਲਿਟੀ ਸਟੈਂਡਰਡਸ, ਪ੍ਰੋਫੈਸ਼ਨਲਿਜ਼ਮ ਵਾਲੀਆਂ ਹਾਕੀਜ਼ ਜਿਹੜੀਆਂ ਨੇ ਕਿ ਤਿਆਰ ਹੁੰਦੀਆਂ ਨੇ।
ਅਸੀਂ ਵੇਖਿਆ ਸੀ ਲਗਾਤਾਰ ਪਾਠ ਕਰ ਰਹੇ ਸੀ, ਮੈਚ ਨਹੀਂ ਵੇਖਿਆ ਤੁਸੀਂ?
ਜਿਵੇਂ ਉਹਨਾਂ ਨੇ ਜ਼ਿਕਰ ਕੀਤਾ ਹੈ, ਦਸ ਖਿਡਾਰੀ ਇੰਡੀਅਨ ਹਾਕੀ ਟੀਮ ਦੇ ਤੇ ਹੋਰ ਵੀ ਵਿਦੇਸ਼ੀ ਖਿਡਾਰੀ ਜਿਹੜੇ ਨੇ ਕਿ ਇਹਨਾਂ ਦੀ ਹੀ ਹਾਕੀ ਦਾ ਇਸ ਵਕਤ ਮੌਜੂਦਾ ਸਮੇਂ ਪੈਰਿਸ ਓਲੰਪਿਕ ਦੇ ਵਿੱਚ ਜਿਹੜਾ ਕਿ ਉਹ ਪ੍ਰਯੋਗ ਕਰਦੇ ਪਏ ਨੇ, ਤੇ ਖਾਸ ਤੌਰ ਤੇ ਨਾਲੇ ਇੰਡੀਆ ਟੀਮ ਨੂੰ ਜਿਹੜੀਆਂ ਕਿ ਉਹ ਸ਼ੁਭਕਾਮਨਾਵਾਂ ਵੀ ਦਿੱਤੀਆਂ ਨੇ ਕਿ ਆਉਣ ਵਾਲੇ ਜਿੰਨੇ ਉਹਨਾਂ ਦੇ ਮੈਚ ਨੇ ਉਹਨਾਂ 'ਚ ਇੱਕ ਚੰਗਾ ਪ੍ਰਦਰਸ਼ਨ ਕਰਨ।
ਹਾਂਜੀ ਹਾਂਜੀ ਚਲੋ ਜੀ। ਹਾਂਜੀ ਹਾਂਜੀ, ਸਵੇਰ ਦੇ ਹੱਥ ਜੋੜਨ ਡੇ ਹਾਂ ਵੀ ਬੱਚੇ ਦਾ ਜਿਹੜਾ ਮੈਚ, ਸਾਰੀ ਟੀਮ ਦਾ ਜਿਹੜਾ ਮੈਚ ਬਹੁਤ ਬਹੁਤ ਵਧੀਆ ਹੋਵੇ ਤੇ ਜਿਹੜਾ ਬਰੋਜ ਮੈਡਲ ਸਾਡੀ ਝੋਲੀ 'ਚ ਪਵੇ ਤੇ ਸਾਰਿਆਂ ਦੀਆਂ ਵਧਾਈਆਂ ਸਦਕਾ ਸਾਨੂੰ ਜਿਹੜੀ ਮਾਲਕ ਨੇ ਸਾਡੀ ਝੋਲੀ 'ਚ ਜਿੱਤ
ਕੈਮਰਾ ਪਰਸਨ ਜਗਰੂਪ ਦੇ ਨਾਲ ਪ੍ਰੋਮਿਸ ਸਿੰਘ, PTC News, ਜਲੰਧਰ।
ਉਹ ਇਹ ਹਾਕੀ ਹੈ, ਇਸ ਟਾਈਮ ਇਹ ਹਾਕੀ ਯੂਜ਼ ਕਰ ਰਹੇ ਹਾਂ।
ਪਾਈ। ਤਿੰਮੋਵਾਲ ਵਿੱਚ ਬੜੇ ਖੁਸ਼ੀ ਦਾ ਮਾਹੌਲ ਆ, ਸਾਰਿਆਂ ਦਾ ਦਿਲ ਜਿਹੜਾ ਧੜਕਦਾ ਤੇ ਹੈ ਹੀ ਆ ਜਦੋਂ ਮੈਚ ਟਫ ਹੋਵੇ ਇੰਨਾ।
ਇਹ ਨਿੰਨਿਆਨਵੇਂ ਦਾ ਹੰਡਰਡ ਪਰਸੈਂਟ ਕਾਰਬਨ ਸਟਿਕ ਹੈ। ਇਹਦੇ ਵਿੱਚ ਅਸੀਂ ਕਾਰਬਨ ਜ਼ਿਆਦਾ ਪਾਈਦਾ, ਫਿਰ ਉਹ ਜਿੱਦਾਂ ਕਹਿੰਦੇ ਆ
ਤੇ ਪਰ
ਕੋਈ ਮੈਚ ਨਹੀਂ ਦੇਖਿਆ
ਕਿ ਸਾਨੂੰ ਇੱਥੇ ਪਾਵਰ ਜ਼ਿਆਦਾ ਚਾਹੀਦੀ ਹੈ, ਸਟਿਫਨੈਸ ਇੱਥੇ ਚਾਹੀਦੀ ਹੈ, ਉਹਦਾ ਫਿਰ ਅਸੀਂ ਸਟਰਕਚਰ ਬਣਾਉਂਦੇ ਹਾਂ।
ਹਾਂਜੀ, ਮੈਂ ਕੋਈ ਮੈਚ ਨਹੀਂ ਵੇਖਿਆ। ਮੈਂ ਜਦੋਂ ਉਹਦੇ ਮੈਚ ਹੁੰਦੇ ਮੈਂ ਬਾਣੀ ਦਾ ਨਾਂ ਹੀ ਲੈਂਦੀ ਆ ਜੀ। ਪਰਮਾਤਮਾ ਸਾਡੀ ਝੋਲੀ 'ਚ ਖੈਰ ਪਾਉਂਦਾ ਹੀ ਆ ਜੀ।
ਹੁਣ ਕੀ ਸਵਾਗਤ ਦੀ ਸਵਾਗਤ
ਸਾਨੂੰ ਅੱਛਾ ਲੱਗਦਾ ਹੈ
ਜੀ।
ਤਾਂ ਚਲੋ ਵਧੀਆ ਕਰਾਂਗੇ, ਬੱਚੇ ਜਦੋਂ ਸਾਰੇ ਆਉਣਗੇ ਜਿੱਤ ਕੇ ਸਾਰੇ ਤੇ ਉਦੋਂ ਅਸੀਂ ਬੜੇ ਮਾਣ ਸਤਿਕਾਰ ਨਾਲ ਲੈ ਕੇ ਹਾਂਜੀ
ਜਦੋਂ ਸਾਨੂੰ ਕਹਿੰਦੇ ਕਿ ਇਹ ਚੀਜ਼ਾਂ ਤੁਸੀਂ ਕਰੋ, ਕਿ ਸਾਨੂੰ ਇਹ ਕਰਕੇ ਦਿਓ, ਸਾਨੂੰ ਇਹ ਕਰਕੇ ਦਿਓ। ਜਿੰਨੇ ਕੁਐਸਚਨ, ਹਾਂ,
ਦੀ ਕੁਆਲਿਟੀ ਦੇ ਜਿਹੜਾ ਹੈ।
ਹਾਂਜੀ ਕਹਿਣਗੇ ਜੀ।
ਜਿੰਨੇ ਕੁਐਸਚਨ ਸਾਨੂੰ ਪੁੱਛਾਂਗੇ, ਜਿੰਨਾ ਅਸੀਂ ਉਹਨੇ ਅਸੀਂ ਪੋਲਿਸ਼ ਹੋਈ ਜਾਵਾਂਗੇ।
ਅੱਜ ਹੀ ਰਾਤ ਨੂੰ ਪਾਵਾਂਗੇ ਪੂਰੇ ਵਰਲਡ, ਤੁਹਾਨੂੰ ਦੱਸਿਆ ਸਾਰੇ ਵਰਲਡ ਨੂੰ
ਜਿੱਦਾਂ ਇਹ ਦਸ ਪਰਸੈਂਟ ਕਾਰਬਨ ਹੋ ਗਈ,
ਮਾਂ ਨੂੰ ਕਿੰਨਾ ਕੁ ਮਾਣ ਹੈ ਕਿ ਪੁੱਤਰੀ ਨੂੰ ਦਸ ਪਾਉਣ,
ਸਾਡੇ ਵੱਲੋਂ ਹੱਥ ਜੋੜ ਕੇ ਸਤਿ ਸ੍ਰੀ ਅਕਾਲ ਤੇ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਜੀ।
ਇਹ ਵੀਹ ਪਰਸੈਂਟ ਕਾਰਬਨ ਹੋ ਗਈ, ਇਹ ਤੀਹ ਪਰਸੈਂਟ ਕਾਰਬਨ ਹੋ ਗਈ। ਜਿੰਨੀ ਕਾਰਬਨ ਰੇਸ਼ੋ ਵਧਾਈ ਜਾਵਾਂਗੇ,
ਮਾਂ ਨੂੰ ਕਿੰਨਾ ਕੁ ਮਾਣ ਹੈ ਦਸ ਪਾਉਣ ਮੁੰਡੇ ਨੂੰ?
ਮਾਂ ਸਾਰਿਆਂ ਦੀ ਮਾਂ ਵਾ ਜੀ, ਕੈਪਟਨ ਕੱਲੇ ਦੀ ਨਹੀਂ, ਸਾਰੇ ਬੱਚਿਆਂ ਦੀ ਮਾਂ ਜੀ ਮਾਂ ਮਾਲਕ।
ਓਨੀ ਹੀ ਰੇਂਜ ਵਧੀ ਜਾਏਗੀ।
ਕਮੈਂਟੇਟਰ ਕਹਿੰਦੇ ਕਿ ਸਰਪੰਚ ਸਾਹਿਬ ਨੇ ਕਮਾਲ ਕਰ
ਇੰਟਰਨੈਸ਼ਨਲ ਪਲੇਅਰਾਂ ਨਾਲ ਅਸੀਂ ਜੁੜੇ ਹੋਏ ਹਾਂ। ਉਹ ਜੁੜੇ ਹੋਏ ਨਾਲ ਕਿ ਹੁਣ ਇਸ ਵਾਰੀ ਦੇਖੋ, ਸਾਡੇ ਇੰਡੀਆ ਦੇ ਪਲੇਅਰ ਹੀ ਨਹੀਂ, ਇੱਕ ਫਰਾਂਸ ਦੀ ਲੜਕੀ ਵੂਮਨ, ਇੱਕ ਫਰਾਂਸ ਦਾ ਮੈਨ ਔਰ ਸਾਊਥ ਅਫਰੀਕਾ ਦਾ ਗੋਲਕੀਪਰ ਗੋਵਨ ਜੌਨ, ਉਹ ਵੀ ਸਾਡੀ ਹਾਕੀ ਯੂਜ਼ ਕਰ ਰਿਹਾ ਜੀ।
ਸਾਰੀ ਟੀਮ ਨੇ ਕਮਾਲ ਕੀਤਾ ਜੀ ਭਾਜੀ, ਸਾਰੀ ਟੀਮ ਦੇ ਸਹਿਯੋਗ ਨਾਲ ਹੀ ਬੱਚੇ ਨੂੰ ਜਿਹੜਾ ਮਾਣ ਸਤਿਕਾਰ ਮਿਲਿਆ। ਪੂਰੀ ਟੀਮ ਨੂੰ ਇਹੀ ਵਧਾਈਆਂ ਦਿੰਦੇ ਵੀ ਜਿਹੜੇ ਸ਼ੇਰ ਆ, ਪੰਜਾਬੀ ਸ਼ੇਰ ਹੀ ਛਾ ਗਏ।
ਇਸ ਵਾਰੀ ਤਿੰਨ ਪਲੇਅਰ ਇੰਟਰਨੈਸ਼ਨਲ ਵੀ ਯੂਜ਼ ਕਰ ਰਹੇ ਆ ਤੇ ਅਸੀਂ ਉਹਨਾਂ ਨਾਲ ਟੱਚ 'ਚ ਰਹਿੰਦੇ ਹਾਂ।
ਪੰਜਾਬੀ ਸ਼ੇਰ ਛਾ ਗਏ, ਇਹ ਕਹਿਣਾ ਹੈ ਕਪਤਾਨ ਹਰਮਨਪ੍ਰੀਤ ਦੀ ਮਾਂ ਦਾ।
ਜੋ ਨਈ ਚੀਜ਼ ਆਂਦੀ, ਜੋ ਚੀਜ਼ ਨਈ ਮੰਗਦੇ ਆ ਬੱਚੇ ਜਾਂ ਪਲੇਅਰ, ਅਸੀਂ ਇੰਟੈਲੀਜੈਂਟਲੀ ਉਹਨੂੰ ਗ੍ਰਾਸਪ ਕਰ, ਹਾਂ, ਗ੍ਰਾਸਪ ਕਰ ਲੈਂਦੇ ਤਾਂ ਉਹੀ ਅਸੀਂ ਮਾਰਕੀਟ 'ਚ ਪ੍ਰੋਵਾਈਡ ਕਰਦੇ ਹਾਂ।
ਨੰਗੇ ਪੈਰ ਖੜੇ ਨੇ ਜਦੋਂ ਦਾ ਮੈਚ ਸ਼ੁਰੂ ਹੋਇਆ, ਪਾਠ ਕਰ ਰਹੇ ਨੇ, ਮੈਚ ਦਾ ਇੱਕ ਵੀ ਸੀਨ, ਇੱਕ ਵੀ ਮਿੰਟ ਜਿਹੜਾ ਮੈਚ ਨਹੀਂ ਦੇਖਿਆ। ਭਾਵਕ ਹੈ ਮਾਂ, ਅਰਦਾਸਾਂ ਜੋਦੜੀਆਂ ਕਰ ਰਹੀ ਹੈ, ਬੇਹੱਦ ਖੁਸ਼ੀ ਚਿਹਰੇ ਤੇ ਨਜ਼ਰ ਆ
ਸਤਿ ਸ਼੍ਰੀ ਅਕਾਲ PTC News ਦੇ ਸਾਰੇ ਦਰਸ਼ਕਾਂ ਨੂੰ। ਪੈਰਿਸ ਓਲੰਪਿਕ ਦੇ ਵਿੱਚ ਹਾਕੀ ਇਸ
ਹਾਂਜੀ ਹਾਂਜੀ,
ਰਹੀ ਹੈ।
ਵਕਤ ਚਰਮ ਤੇ ਹੈ। ਭਾਰਤੀ ਹਾਕੀ ਟੀਮ ਨੇ ਬੇਹੱਦ ਖੂਬਸੂਰਤ ਪ੍ਰਦਰਸ਼ਨ ਕੀਤਾ ਹੈ ਤੇ ਕੁਆਟਰ ਫਾਈਨਲ ਜਿਹੜਾ ਹੈ ਕਿ ਉਹ ਪਾਰ ਕਰਕੇ ਅੱਗੇ ਪਹੁੰਚ ਰਹੀ ਹੈ।
ਖੁਸ਼ੀ ਤੁਸੀਂ ਦੇਖ ਹੀ ਰਹੇ, ਜ਼ਾਹਰ ਨਹੀਂ ਹੋ ਰਹੀ ਕਿੰਨੀ ਖੁਸ਼ੀ ਆ। ਤੇ ਮੈਂ ਤੇ ਸਵੇਰ ਦੇ ਹੱਥ ਡਿਊਟੀ ਕਰਕੇ ਆਈ ਸੀ, ਉਸ ਤੋਂ ਬਾਅਦ ਮੈਂ ਮਾਲਕ ਦੇ ਅੱਗੇ ਅਰਦਾਸ ਬੇਨਤੀ ਹੈ, ਝੋਲੀਆਂ ਅੱਡ ਅੱਡ ਕੇ ਉਹਦੇ ਕੋਲ ਅਰਦਾਸ ਮੰਗੀ।
ਪਰ ਅੱਜ ਤੁਹਾਨੂੰ ਹਾਕੀ ਦੀ ਉਹ ਵੀ ਪਿਛਲੀ ਕਹਾਣੀ ਹੈ ਕਿ ਦੱਸਾਂਗੇ ਪਲੇਅਰਸ ਦੀ, ਜਿੱਥੋਂ ਹਾਕੀ ਬਣਦੀ ਵੀ ਪਈ ਹੈ ਤੇ ਖਾਸ ਤੌਰ ਤੇ ਜਿਸ ਕੰਪਨੀ ਦੀਆਂ ਹਾਕੀਆਂ ਬਣ ਕੇ ਅੱਜ ਦੇ ਸਮੇਂ ਦੇ ਵਿੱਚ ਪੈਰਿਸ ਓਲੰਪਿਕ 'ਚ ਜੋ ਆਪਣੇ ਖਿਡਾਰੀ ਖੇਡ ਰਹੇ ਨੇ ਉਹਨਾਂ ਦੀ ਹਾਕੀ ਦੇ ਨਾਲ ਉਹ ਕਿਸ ਤਰੀਕੇ ਦੇ ਨਾਲ ਤਿਆਰ ਹੋ ਰਹੀ ਹੈ, ਇਸ ਵਕਤ ਮੈਂ ਅਲਫਾ ਹਾਕੀ ਦੇ ਵਿਹੜੇ ਵਿੱਚ ਖੜਾ ਵਾਂ, ਜਿੱਥੇ ਮਗਰ ਮੇਰੇ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰੀਕੇ
ਗੁਰੂ ਰਾਮਦਾਸ ਬਾਬਾ ਗੁਰਦਿੱਤਾ ਸਾਹਿਬ ਨੇ ਸਾਡੇ ਤੇ ਬੜੀ ਮਿਹਰ ਕੀਤੀ, ਤਿੰਮੋਵਾਲ ਦਾ ਨਾਂ ਰੋਸ਼ਨ ਕੀਤਾ, ਪੂਰੇ ਵਰਲਡ ਦਾ ਕੀਤਾ। ਸਾਰੇ ਬੱਚਿਆਂ ਨੂੰ ਸਾਡੇ ਵੱਲੋਂ ਬਹੁਤ ਬਹੁਤ ਲੱਖ ਲੱਖ ਵਧਾਈਆਂ। ਹਾਂ ਹਾਂ, ਉਹ ਤੇ ਵੱਧ ਡਰ ਤੇ ਵੇਖੋ ਜੀ ਹੁੰਦਾ ਹੀ ਆ, ਜਿੰਨਾ ਚਿਰ ਆਪਣੇ ਹੱਥ ਵਿੱਚ ਕੋਈ ਮਕਾਮ ਆਉਂਦਾ ਨਹੀਂ, ਉਨੇ ਚਿਰ ਖਤਰਾ ਤਾਂ ਰਹਿੰਦਾ ਹੀ ਆ।
ਸੋ ਇੱਕ ਪਰਿਵਾਰ ਜਿਹੜਾ ਹੈ
ਦੇ ਨਾਲ
ਬਹੁਤ ਜ਼ਿਆਦਾ
ਆਪਣੇ
ਹਾਕੀ ਦੀ ਜਿਹੜੀ ਹੈ
ਜੀ।
ਬਿਆਨ, ਜਿਹੜੇ ਆਪਣੇ ਜਿਹੜੀ ਭਾਵਨਾਵਾਂ ਨੇ, ਉਹ ਯਕੀਨਨ ਇਸ ਵੇਲੇ ਉਸ ਨੂੰ ਜ਼ਾਹਿਰ ਕਰ ਪਾਣਾ ਇੰਨਾ ਸੌਖਾ ਨਹੀਂ ਹੈ।
ਕਿ ਉਹ ਤਿਆਰੀ ਕੀਤੀ ਜਾ ਰਹੀ ਹੈ ਤੇ ਹਾਕੀ ਬਣਾਈ ਵੀ ਜਾ ਰਹੀ ਹੈ। ਦਰਸ਼ਕਾਂ ਨੂੰ ਦੱਸ ਦਈਏ ਕਿ ਮੌਜੂਦਾ ਸਮੇਂ ਦੇ ਵਿੱਚ ਪੈਰਿਸ ਓਲੰਪਿਕ ਦੇ ਵਿੱਚ ਜੋ ਆਪਣੇ ਹਾਕੀ ਪਲੇਅਰ ਨੇ, ਚਾਹੇ ਉਹ ਜੁਗਰਾਜ ਹੋਣ, ਚਾਹੇ ਉਹ ਮਨਪ੍ਰੀਤ ਹੋਣ, ਹੋਰ ਵੀ ਖਿਡਾਰੀ ਹੋਣ, ਉਹ ਜਲੰਧਰ ਦੀ ਹੀ ਬਣੀ ਹੋਈ ਅਲਫਾ ਹਾਕੀ ਦਾ ਹੀ ਜਿਹੜਾ ਹੈ ਕਿ ਇਸ ਵਕਤ ਪ੍ਰਯੋਗ ਕਰਦੇ ਪਏ ਨੇ, ਹਾਕੀ ਦੇ ਨਾਲ ਹੀ ਜਿਹੜਾ ਹੈ ਕਿ ਗੋਲ ਦਾਗਦੇ ਪਏ ਨੇ ਤੇ ਖਾਸ ਤੌਰ ਤੇ।
ਪਰਿਵਾਰ ਦੀਆਂ ਦਿਲ ਦੀਆਂ ਧੜਕਣਾਂ ਲਗਾਤਾਰ ਵਧੀਆਂ ਸਨ, ਦੁਆਵਾਂ ਅਰਦਾਸਾਂ ਕੀਤੀਆਂ ਜਾ ਰਹੀਆਂ ਸਨ। ਸਾਡੇ ਨਾਲ ਇਸ ਵੇਲੇ ਰਵਿੰਦਰ ਮੀਤ ਵੀ ਜੁੜੇ ਨੇ, ਉਹਨਾਂ ਦੇ ਨਾਲ ਪ੍ਰਗਟ ਸਿੰਘ ਜੀ ਵੀ ਮੌਜੂਦ ਨੇ। ਸੋ ਕਿਸ ਤਰ੍ਹਾਂ ਦੇ ਨਾਲ ਰਵਿੰਦਰ ਦੇਖ ਰਹੇ ਨੇ ਇਸ ਜਿੱਤ ਨੂੰ, ਕਿਉਂਕਿ ਇਹ ਇੱਕ ਆਪਣੇ ਆਪ 'ਚ ਬੜਾ ਹੀ ਜਿਹੜਾ ਬਹੁਤ ਹੀ ਨਵੇਕਲਾ ਜਿਹਾ ਮੌਕਾ ਹੁੰਦਾ ਹੈ ਜਦੋਂ ਇਸ ਤਰ੍ਹਾਂ ਦੇ ਨਾਲ ਟੀਮ ਦਾ ਪ੍ਰਦਰਸ਼ਨ ਹੋਵੇ।